ਪੰਜਾਬ ਦੇ ਵਿੱਚ ਖੇਡਾਂ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅੱਜ ਨੌਜਵਾਨਾਂ ਦੇ ਲਈ ਇੱਕ ਵੱਡੀ ਖੁਸ਼ਖਬਰੀ ਦਿੱਤੀ ਹੈ। ਦੂਜੇ ਪਾਸੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਨੌਜਵਾਨਾਂ ਦਾ ਜਿਹੜਾ ਕਿ ਹੌਸਲਾ ਹੋਰ ਵੀ ਉੱਭਰ ਕੇ ਬਾਹਰ ਆਵੇਗਾ ਤੇ ਨੌਜਵਾਨ ਨਸ਼ਿਆਂ ਤੋਂ ਦੂਰ ਰਹਿਣਗੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਟੇਜ ਤੋਂ ਵੱਡਾ ਐਲਾਨ ਕਰ ਦਿੱਤਾ ਹੈ ਤੇ ਉੱਥੇ ਹੀ ਦੂਜੇ ਪਾਸੇ ਉਹਨਾਂ ਨੇ ਆਪਣੇ ਵਿਰੋਧੀ ਧਿਰ ਦੇ ਉੱਤੇ ਵੀ ਪਲਟਵਾਰ ਕੀਤਾ ਹੈ। ਸੁਖਦੇਵ ਸਿੰਘ ਢੀਂਡਸਾ ਨੂੰ ਲੈ ਕੇ ਅਤੇ ਬਾਦਲ ਪਰਿਵਾਰ ਦੇ ਉੱਤੇ ਇੱਕ ਵਾਰ ਫਿਰ ਤੋਂ ਤਿੱਖੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕੁਛ ਨਹੀਂ ਪਤਾ ਸੀ, ਜਿਹੜੇ ਖੇਡ ਮੰਤਰੀ ਬਣਦੇ ਸੀ ਉਹਨਾਂ ਨੂੰ ਕੁਛ ਨਹੀਂ ਪਤਾ ਸੀ। ਸਾਡੇ ਇਲਾਕੇ 'ਚ ਸਾਨੂੰ ਪਤਾ ਹੈ, ਤੁਸੀਂ ਦੇਖ ਲਓ ਵੀ ਚਲੋ ਹੁਣ ਦੁਨੀਆ ਤੇ ਨਹੀਂ ਰਹੇ ਸੁਖਦੇਵ ਸਿੰਘ ਢੀਂਡਸਾ ਜੀ, ਇੰਡੀਅਨ ਸਾਈਕਲ ਐਸੋਸੀਏਸ਼ਨ ਦੇ ਪ੍ਰਧਾਨ ਸੀ। ਤੁਸੀਂ ਸਾਈਕਲ ਚੜ੍ਹ ਕੇ ਚਲਾਉਣਾ ਤਾਂ ਦੂਰ ਗੱਲ ਹੈ, ਜੇ ਐਂ ਤੋਰਨਾ ਵੀ ਹੋਵੇ ਤਾਂ ਵੀ ਤੋਰ ਨਹੀਂ ਸਕਦੇ ਸੀਗੇ। ਯਾਰ ਜਿਹੜੇ ਬੰਦਿਆਂ ਨੂੰ ਕੁਝ ਪਤਾ ਸਾਈਕਲਿੰਗ ਬਾਰੇ, ਸਾਈਕਲਿੰਗ ਸਾਡੇ ਬੱਚੇ ਜਿਹੜੇ ਪੁਰਾਣੇ ਪਲੇਅਰ ਨੇ ਉਹਨਾਂ ਨੂੰ ਕੋਚ ਲਾਓ। ਅਸੀਂ 300 ਕੋਚ ਹੁਣ ਦਿੱਤਾ ਹੈ, ਜਿਹੜੀਆਂ ਜਿਹੜੀਆਂ ਗੇਮਾਂ ਦੇ ਵਿੱਚ ਉਹਨੇ ਮੱਲਾਂ ਮਾਰੀਆਂ ਨੇ ਉਹਨਾਂ ਨੂੰ ਕਿਹਾ ਤੁਸੀਂ ਹੋਰ ਬੱਚੇ ਜਿਹੜੇ ਨੇ ਓਲੰਪਿਕ ਦੇ ਪੋਡੀਅਮ ਤੇ ਲੈ ਕੇ ਜਾਓ, ਅਸੀਂ ਤੁਹਾਡੀਆਂ ਤਨਖਾਹਾਂ ਵੀ ਵਧਾਉਂਦੇ ਹਾਂ, ਅਸੀਂ ਤੁਹਾਨੂੰ ਡਿਸਟ੍ਰਿਕਟ ਸਪੋਰਟਸ ਅਫਸਰ ਲਾਉਂਦੇ ਹਾਂ, ਹੈੱਡ ਕੋਚ ਲਾਉਂਦੇ ਹਾਂ, ਤੁਸੀਂ ਹੋਰ ਬੱਚੇ ਜਿਹੜੇ ਨੇ ਉਹਨਾਂ ਨੂੰ ਉਤਸ਼ਾਹਿਤ ਕਰੋ। ਜਿਸਕਾ ਕਾਮ ਉਸੀ ਕੋ ਸਾਜੇ। ਸਾਰੇ ਹੀ ਨਹੀਂ ਤਾਂ ਐਸੋਸੀਏਸ਼ਨਾਂ ਜਿਹੜੀਆਂ ਉਹ ਰਾਜਨੀਤਿਕ ਲੋਕਾਂ ਕੋਲੇ ਆ, ਬਸ ਓਲੰਪਿਕ ਜਾਣ ਦਾ ਇੱਕ ਬਹਾਨਾ ਬਣਾ ਲੈਂਦੇ ਆ। ਉਸੇ ਜਹਾਜ਼ 'ਚ ਪਲੇਅਰ ਜਾਂਦੇ ਹੁੰਦੇ, ਉਸੇ ਜਹਾਜ਼ 'ਚ ਉਹ ਜਾਂਦੇ ਹੁੰਦੇ, ਉਹ ਫਸਟ ਕਲਾਸ ਦੀਆਂ ਸੀਟਾਂ ਤੇ ਜਾਂਦੇ, ਪਲੇਅਰ ਵਿਚਾਰੇ ਪਿੱਛੇ ਬੈਠੇ ਹੁੰਦੇ ਆ। ਉਹ ਬਸ ਓਲੰਪਿਕ 'ਚ ਉੱਥੇ ਸਰਕਾਰੀ ਖਰਚਿਆਂ ਤੇ ਮੌਜਾਂ ਕਰੇ ਆਉਂਦੇ ਆ। ਅਸੀਂ ਪਲੇਅਰਾਂ ਨੂੰ ਪਹਿਲਾਂ ਪੈਸੇ ਦਿੰਨੇ ਆ। ਬਹੁਤ ਸਾਰੇ ਮੈਂ ਦੇਖਦਾ, ਮੈਂ ਜਦੋਂ ਲੰਘਦੇ ਆ ਸੂਇਆਂ ਦੀਆਂ ਪਟੜੀਆਂ ਤੇ ਜਾਂ ਸੜਕਾਂ ਦੇ ਕਿਨਾਰਿਆਂ ਤੇ ਪਲੇਅਰ ਸਾਡੇ ਨੰਗੇ ਪੈਰੀਂ ਭੱਜਦੇ ਫਿਰਦੇ ਹੁੰਦੇ ਆ। ਮੈਂ ਰੋਕ ਲੈਣਾ ਕਈਆਂ ਨੂੰ, ਯਾਰ ਨੰਗੇ ਪੈਰੀਂ ਰਾਤ ਨੂੰ ਇੰਨਾ ਰਿਸਕ ਲਈ ਜਾਂਦੇ ਹੋ ਸੜਕ ਤੇ, ਕੀ ਕਰੀਏ ਜੀ? ਕਹਿੰਦੇ ਬੂਟ ਵੀ ਹੈ ਨਹੀਂ ਤੇ ਫੌਜ 'ਚ ਭਰਤੀ ਹੋਣਾ ਜਾਂ ਪੁਲਿਸ 'ਚ ਭਰਤੀ ਹੋਣਾ ਜਾਂ ਖੇਡਾਂ 'ਚ ਜਾਣਾ। ਤਾਂ ਅਸੀਂ ਫੈਸਲਾ ਕੀਤਾ ਕਿ 8 ਲੱਖ ਰੁਪਈਆ ਉਸ ਪਲੇਅਰ ਨੂੰ ਪਹਿਲਾਂ ਦਿਓ ਤੇ ਉਹਨੂੰ ਉਹੀ ਜੈਵਲਿਨ ਕੁਸ਼ਤੀ ਵਾਸਤੇ ਉਹੀ ਗੱਦਾ ਮਿਲੇ ਜਿਹੜਾ ਓਲੰਪਿਕ 'ਚ ਵਰਤਿਆ ਜਾਂਦਾ ਹੈ। ਇੱਥੇ ਮਿੱਟੀ ਤੇ ਪ੍ਰੈਕਟਿਸ ਕਰਦੇ ਆ, ਉੱਥੇ ਗੱਦੇ ਹੋਰ ਨੇ, ਗ੍ਰਿਪ ਹੀ ਨਹੀਂ ਬਣਦੀ ਜਾ ਕੇ ਜੀ। ਸਾਨੂੰ ਕੀ ਪਤਾ ਜੀ, ਅਸੀਂ ਤਾਂ ਕਦੇ ਗੱਦੇ ਤੇ ਕੁਸ਼ਤੀ ਹੀ ਨਹੀਂ ਕੀਤੀ। ਪਹਿਲਾਂ ਪੈਸੇ ਦਿੰਨੇ ਆ, ਜਦੋਂ ਉਹ ਪਲੇਅਰ ਆਪਦੇ ਬਲਬੂਤੇ ਨਾਲ ਕੋਈ ਮੈਡਲ ਜਿੱਤ ਲਿਓ ਤਾਂ ਹਰੇਕ ਹੀ ਆ ਜਾਂਦਾ ਹੈ ਫੋਟੋ ਖਿਚਾਉਣ ਉਹਦੇ ਨਾਲ, ਉਦੋਂ ਹਰੇਕ ਆ ਜਾਂਦਾ। ਪਹਿਲਾਂ ਉਹਨੂੰ ਤਿਆਰੀ ਕਰਨ ਵਾਸਤੇ ਤਾਂ ਉਹਨੂੰ ਓਲੰਪਿਕ ਲੈਵਲ ਦਾ ਸਮਾਨ ਮਿਲੇ ਨਾ।
ਸੋ ਸਾਡੇ ਬੱਚੇ ਜਿਹੜੇ ਨੇ, ਉਹਨਾਂ 'ਚ ਕੋਈ ਕਮੀ ਨਹੀਂ ਕਿਸੇ ਕਿਸਮ ਦੀ। ਮਿਲਖਾ ਸਿੰਘ ਤੋਂ ਲੈ ਕੇ, ਦਾਰਾ ਸਿੰਘ ਤੋਂ ਲੈ ਕੇ ਸਾਡੇ ਪਲੇਅਰ ਜਿਹੜੇ ਨੇ, ਉਹਨਾਂ ਨੇ ਮੱਲਾਂ ਮਾਰੀਆਂ ਨੇ। ਪਦਮ ਸ਼੍ਰੀ, ਅਰਜਨ ਅਵਾਰਡ ਸਭ ਤੋਂ ਵੱਧ ਸਾਡੇ ਕੋਲੇ ਨੇ। ਸੋ ਅੱਜ ਇਹ 3000 ਗਰਾਊਂਡ ਦਾ ਜਿਹੜਾ ਬੀੜਾ ਚੁੱਕਿਆ, ਇਹਦੇ ਨਾਲ ਬੱਚੇ ਜਿਹੜੇ ਨੇ ਉਹਨਾਂ ਦਾ ਆਪਦੇ ਸਰੀਰ ਨਾਲ ਪਿਆਰ ਹੋਊਗਾ। ਉਹ ਆ ਜਿਹੜਾ ਨਸ਼ਿਆਂ ਨੁਸ਼ਿਆਂ ਦਾ ਦੌਰ ਚੱਲਿਆ, ਉਹਨਾਂ ਤੋਂ ਬਚਣਗੇ, ਉਹਨਾਂ ਨੂੰ ਕੁਛ ਨਾ ਕੁਛ ਚਿਣਗ ਮਿਲੂਗੀ, ਇੱਕ ਮੰਜ਼ਿਲ ਮਿਲੂਗੀ ਕਿ ਮੈਂ ਉੱਥੇ ਪਹੁੰਚਣਾ ਹੈ, ਕੋਚ ਮਿਲਣਗੇ। ਜਿਹੜੀ ਮਰਜ਼ੀ ਗੇਮ ਨੂੰ ਤੁਸੀਂ ਪਿਆਰ ਕਰਦੇ ਹੋ, ਖੇਡਾਂ ਜਿਹੜੀਆਂ ਨੇ, ਇੱਕੋ ਇੱਕ ਚੀਜ਼ ਹੈ ਜੀ ਖੇਡਾਂ ਜਿਹਦੇ ਵਿੱਚ ਜਿੱਤਣ ਵਾਲਾ ਤੇ ਹਾਰਨ ਵਾਲਾ ਬਾਅਦ ਚ ਹੱਥ ਮਿਲਾਉਂਦੇ ਨੇ। ਹੋਰ ਕਿਸੇ ਗੇਮ 'ਚ, ਹੋਰ ਕਿਸੇ ਫੀਲਡ 'ਚ ਇਦਾਂ ਨਹੀਂ ਹੁੰਦਾ। ਜੇ ਦੋ ਦੇਸ਼ਾਂ ਦੀ ਲੜਾਈ ਲੱਗ ਜੇ, ਇੱਕ ਦੇਸ਼ ਜਿੱਤ ਜਾਂਦਾ, ਇੱਕ ਹਾਰ ਜਾਂਦਾ, ਹੱਥ ਥੋੜੀ ਮਿਲਾਉਂਦੇ ਨੇ। ਕਹਿੰਦੇ ਨੇ ਕੋਈ ਨਹੀਂ, ਬਦਲਾ ਲਵਾਂਗੇ 2-4 ਸਾਲਾਂ ਨੂੰ। ਬੋਲਣੋਂ ਹਟ ਜਾਂਦੇ ਨੇ, ਬਾਰਡਰ ਬੰਦ ਹੋ ਜਾਂਦੇ ਨੇ, ਵਪਾਰ ਜਾਂ ਕੋਈ ਆਉਣਾ ਜਾਣਾ ਲੋਕਾਂ ਦਾ ਬੰਦ ਹੋ ਜਾਂਦਾ। ਆਪਾਂ ਤਾਂ ਭੁਗਤ ਭੋਗੀ ਆ ਇਸ ਗੱਲ ਦੇ। ਸੋ ਖੇਡਾਂ ਹੀ ਨੇ ਜਿਹੜੀਆਂ ਸਪੋਰਟਸਮੈਨਸ਼ਿਪ ਸਪਿਰਿਟ ਸਿਖਾਉਂਦੀਆਂ ਨੇ, ਖੇਡਾਂ ਹੀ ਨੇ ਜਿਹੜਾ ਤੁਹਾਨੂੰ ਹਾਰ ਮੰਨਣਾ ਸਿਖਾਉਂਦੀਆਂ ਨੇ। ਜਿਹੜਾ ਹਾਰਦਾ ਉਹ ਜਿੱਤਣ ਵਾਲੇ ਨੂੰ ਕਹਿੰਦਾ ਤੁਸੀਂ ਬਹੁਤ ਵਧੀਆ ਖੇਡੇ ਅੱਜ, ਤੁਹਾਨੂੰ ਵਧਾਈਆਂ ਬਹੁਤ ਬਹੁਤ। ਤੇ ਜਿਹੜਾ ਜਿੱਤਦਾ ਉਹ ਕਹਿੰਦਾ ਹਾਰਡ ਲੱਕ, ਤੁਸੀਂ ਵੀ ਬਹੁਤ ਵਧੀਆ ਕੰਪੀਟੀਸ਼ਨ ਦਿੱਤਾ, ਅਗਲੀ ਵਾਰ ਸਹੀ। ਸੋ ਖੇਡ ਨਹੀਂ ਹਾਰਨੀ ਚਾਹੀਦੀ। ਮੈਚ ਤਾਂ ਚੱਲਦੇ ਰਹਿੰਦੇ, ਹਾਰ ਜਿੱਤ ਚੱਲਦੀ ਰਹਿੰਦੀ ਹੈ, ਖੇਡ ਨਹੀਂ ਹਾਰਨੀ ਚਾਹੀਦੀ। ਇਮਾਨਦਾਰੀ ਨਾਲ ਖੇਡੋ। ਗਰਾਊਂਡ ਦੇ ਵਿੱਚ ਮੱਥਾ ਟੇਕ ਕੇ ਵੜਦੇ ਹਾਂ ਆਪਾਂ, ਤਾਂ ਇਹ ਨਹੀਂ ਹੈਗਾ ਕਿ ਕੋਈ ਬੇਈਮਾਨੀ ਕਰਕੇ ਜਿੱਤ ਗਿਆ ਜਾਂ ਕੋਈ ਫਿਕਸਿੰਗ ਕਰ ਲਈ ਜਾਂ ਕੋਈ ਰਲ ਕੇ ਖੇਡਣ ਲੱਗ ਗਿਆ। ਉਹਦੇ ਨਾਲ ਲੋਕਾਂ ਦਾ ਦਿਲ ਟੁੱਟ ਜਾਂਦਾ ਜੀ। ਲੋਕ ਦੋ ਦੋ ਤਿੰਨ ਤਿੰਨ ਦਿਨ ਪਹਿਲਾਂ ਆਪਣੇ ਪੱਠੇ ਲਿਆ ਕੇ ਜਾਂ ਘਰ ਦੇ ਕੰਮ ਨਿਬੇੜ ਕੇ ਟੂਰਨਾਮੈਂਟ ਦੇਖਣ ਆਉਂਦੇ ਆ। ਜੇ ਉਹਨਾਂ ਨੂੰ ਪਤਾ ਲੱਗੇ ਯਾਰ ਇਹ ਤਾਂ ਆਪਸ ਚ ਰਲੇ ਹੋਏ ਨੇ, ਉਹ ਫਿਰ ਕਹਿੰਦੇ ਯਾਰ ਅਗਲੀ ਵਾਰ ਨਹੀਂ ਦੇਖਣਾ। ਫਿਰ ਲੋਕਾਂ ਦਾ ਦਿਲ ਟੁੱਟ ਜਾਂਦਾ। ਗੇਮ ਵਧੀਆ ਹੋਵੇ, ਹਾਰ ਜਿੱਤ ਚੱਲਦੀ।